ਸਤਿਨਾਮ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਬੜਭਾਗੇ ਹੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਕਰਕੇ ਸਤਿਗੁਰਾਂ ਦੀ ਵਡਿਆਈ, ਸਿਫਤ ਸਲਾਹ, ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਵਨ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਝਾਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ, ਕਾਰਹ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਦ। ਸਾਹਿਬ ਆਖਦੇ ਨੇ, ਹੇ ਸਿੱਖਾ, ਜਿੰਨਾ ਤੇਰੇ ਵਾਸਤੇ ਖਾਣਾ ਜ਼ਰੂਰੀ ਹੈ, ਜਲ ਛਕਣਾ ਜ਼ਰੂਰੀ ਹੈ, ਹੋਰ ਸੰਸਾਰ ਦੇ ਜਿਵੇਂ ਤੂੰ ਕੰਮ ਧੰਦਿਆਂ ਨੂੰ ਮੁੱਖ ਰੱਖਦਾ ਹੈ, ਇਸੇ ਤਰ੍ਹਾਂ ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ ਹੈ, ਪਰਮਾਤਮਾ ਦੀ ਬੰਦਗੀ ਹੈ, ਪਰਮਾਤਮਾ ਦਾ ਸਿਮਰਨ ਹੈ। ਸਾਹਿਬ ਕਹਿੰਦੇ ਹੈ, ਜੇ ਇਹ ਨਹੀਂ ਹੈ ਤੇ ਫਿਰ ਕੁਝ ਵੀ ਨਹੀਂ ਹੈ। ਜੇ ਪਰਮਾਤਮਾ ਦੀ ਬੰਦਗੀ ਨਹੀਂ ਹੈ, ਧਨ ਦੌਲਤ ਬੜੀ ਹੈ, ਧੀਆਂ ਪੁੱਤਰਾਂ ਦੇ ਹੋਰ ਸੰਸਾਰ ਦੇ ਸੁੱਖ ਬੜੇ ਨੇ, ਜੇ ਪਰਮਾਤਮਾ ਦਾ ਨਾਮ ਨਹੀਂ ਹੈ ਤੇ ਫਿਰ ਸਾਹਿਬ ਕਹਿੰਦੇ ਹੈ ਕਿ ਇਹ ਜਿਹੜੇ ਧਨ ਦੌਲਤ ਨੇ ਨਾ ਸੰਸਾਰ ਦੇ ਮੋਹ ਆਦਿਕ ਜੰਜਾਲ, ਸਾਹਿਬ ਕਹਿੰਦੇ ਬੇਅਰਥ ਨੇ, ਬੇਅਰਥ ਨੇ। ਸਾਹਿਬ ਕਹਿੰਦੇ ਹੈ ਉਸ ਨੂੰ ਜਪਣਾ, ਉਹਦੀ ਆਰਾਧਨਾ ਕਰਨਾ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਜਿੰਨਾ ਵੀ ਸਮਾਂ ਹੋ ਸਕੇ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਘੜੀ ਇਕੱਲਾ ਬੈਠ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜਿਆ ਕਰ।
ਸਾਹਿਬ ਕਹਿੰਦੇ ਬਹੁਤਾ ਨਹੀਂ ਤੈਨੂੰ ਕਿ ਹੋਰ ਸਾਰੇ ਧੰਦੇ ਛੱਡ ਦੇ, ਨਹੀਂ, ਬਸ ਪਰਮਾਤਮਾ ਦਾ ਨਾਮ ਜਿਹੜਾ ਨਾ ਅੰਮ੍ਰਿਤ ਵੇਲੇ ਕੁਝ ਘੜੀਆਂ, ਕੁਝ ਘੜੀਆਂ ਉਸ ਪਰਮਾਤਮਾ ਨੂੰ ਵੀ ਕਿਤੇ ਯਾਦ ਕਰਿਆ ਕਰ, ਜਿਨੇ ਸਾਹਿਬ ਆਖਦੇ ਨੇ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਇਹ ਜਿੰਦ ਸਾਹਿਬ ਕਹਿੰਦੇ ਆ, ਇਹ ਸਰੀਰ ਬਣਾ ਕੇ ਸਾਜ ਕੇ ਇਹਦੇ ਵਿੱਚ ਜਿੰਦ ਪਾਈ, ਜੀਉ ਪਾਏ ਪਿੰਡ ਜਿਨ ਸਾਜਿਆ, ਪਿੰਡ ਕਹਿੰਦੇ ਆ ਇਸ ਸਰੀਰ ਨੂੰ। ਸਾਹਿਬ ਆਖਦੇ ਨੇ ਜੇਕਰ ਉਹਨੇ ਇੰਨਾ ਚੰਗਾ ਤੈਨੂੰ ਖਾਣ ਨੂੰ ਦਿੱਤਾ, ਚੰਗਾ ਪਾਣ ਨੂੰ, ਚੰਗਾ ਰਹਿਣ ਸਹਿਣ ਦਿੱਤਾ, ਤੇ ਕਿਉਂ ਤੂੰ ਉਹਦਾ ਸ਼ੁਕਰ ਨਹੀਂ ਕਰਦਾ? ਕਿਉਂਕਿ ਪਾਤਸ਼ਾਹ ਕਹਿੰਦੇ ਨੇ ਜੇ ਪ੍ਰਸਾਦ ਛਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ ਰਖ ਮਨ ਮਾਹੇ। ਸਾਹਿਬ ਆਖਦੇ ਨੇ ਜਿਹਨੇ ਇੰਨਾ ਕੋਈ ਦਿੱਤਾ ਉਹਨੂੰ ਮਨ ਵਿੱਚ ਵਸਾ ਕੇ ਰੱਖਿਆ ਕਰ, ਹਿਰਦੇ ਵਿੱਚ ਵਸਾ ਕੇ ਰੱਖਿਆ ਕਰ। ਲੜੀਵਾਰ ਗੁਰ ਸ਼ਬਦ ਵਿਚਾਰ 147 ਅੰਗ ਤੋਂ ਅੱਗੇ ਆਓ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੀ ਪਾਵਨ ਬਾਣੀ ਵਿਚਾਰਨ ਦਾ ਯਤਨ ਅਤੇ ਸਰਵਣ ਕਰਨ ਦਾ ਯਤਨ ਕਰੀਏ ਜੀ।
ਸ਼ਲੋਕ ਮਹੱਲਾ ਪਹਿਲਾ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਰਾਗ ਮਾਝ ਦੀ ਵਾਰ ਦਾ ਇਹ ਸ਼ਬਦ ਉਚਾਰਨ ਕਰ ਰਹੇ ਨੇ।
ਪਹਿਰਾ ਅਗਨ ਹਿਵੈ ਕਰ ਬਾਧਾ, ਭੋਜਨ ਸਾਰਕ ਰਾਈ।
ਜੇ ਮੈਂ ਅੱਗ ਵੀ ਪਹਿਨ ਲਵਾਂ ਜਾਂ ਬਰਫ਼ ਵਿੱਚ ਘਰ ਬਣਾ ਲਵਾਂ, ਜੋ ਮੇਰੇ ਮਨ ਵਿੱਚ ਇਤਨੀ ਤਾਕਤ ਆ ਜਾਏ, ਸਾਹਿਬ ਕਹਿੰਦੇ ਅੱਗ ਵਿੱਚ ਤੇ ਬਰਫ਼ ਵਿੱਚ ਮੈਂ ਬੈਠ ਸਕਾਂ, ਲੋਹੇ ਨੂੰ ਭੋਜਨ ਬਣਾ ਲਵਾਂ, ਲੋਹਾ ਖਾਇਆ ਕਰਾਂ।
ਸਗਲੇ ਦੂਖ ਪਾਣੀ ਕਰ ਪੀਵਾ, ਧਰਤੀ ਹਾਕ ਚਲਾਈ।
ਜੇ ਮੈਂ ਸਾਰੇ ਹੀ ਦੁੱਖ ਬੜੇ ਸੌਖ ਦੇ ਨਾਲ, ਸੌਖੇ ਤਰੀਕੇ ਨਾਲ ਇਹਨਾਂ ਨੂੰ ਸਹਾਰ ਸਕਾਂ, ਸਾਰੀ ਧਰਤੀ ਨੂੰ ਆਪਣੇ ਹੁਕਮ ਵਿੱਚ ਤੋਰ ਸਕਾਂ।
ਧਰ ਤਾਰਾਜੀ ਅੰਬਰ ਤੋਲੀ, ਪਿਛੈ ਟੰਕ ਚੜਾਈ।
ਜੇ ਮੈਂ ਸਾਰੇ ਅਸਮਾਨ ਨੂੰ ਤੱਕੜੀ ਵਿੱਚ ਰੱਖ ਕੇ ਤੇ ਪਿਛਲੇ ਛਾਬੇ ਵਿੱਚ ਚਾਰ ਪਾਸੇ ਦਾ ਵੱਟਾ ਪਾ ਕੇ ਤੋਲ ਸਕਾਂ।
ਏਵੜ ਵੱਧਾ ਮਾਵਾ ਨਾਹੀ, ਸਭਸੈ ਨੱਥ ਚਲਾਈ।
ਜੇ ਮੈਂ ਆਪਣੇ ਸਰੀਰ ਨੂੰ ਇਤਨਾ ਵਧਾ ਸਕਾਂ ਕਿ ਸਮਾਂ ਕਿਤੇ ਸਮਾ ਹੀ ਨਾ ਸਕਾਂ, ਕਿਤੇ ਸਾਹਿਬ ਆਖਦੇ ਨੇ ਸਾਰੇ ਜੀਵਾਂ ਨੂੰ ਨੱਥ ਕੇ ਤੋਰਾਂ, ਭਾਵ ਆਪਣੇ ਹੁਕਮ ਚਲਾਵਾਂ, ਆਪਣੀ ਗੱਲ ਮਨਾਵਾਂ।
ਏਤਾ ਤਾਣ ਹੋਵੈ ਮਨ ਅੰਦਰ, ਕਰੀ ਭੀ ਆਖ ਕਰਾਈ।
ਸਾਹਿਬ ਆਖਦੇ ਨੇ ਜੇ ਮੇਰੇ ਮਨ ਵਿੱਚ ਇਤਨਾ ਬਲ ਹੋਵੇ, ਸਰੀਰ ਵਿੱਚ ਇਤਨਾ ਬਲ ਆ ਜਾਵੇ, ਜੋ ਚਾਹੇ ਕਰਾਂ, ਆਖ ਕੇ ਹੋਰਨਾਂ ਪਾਸੋਂ ਕਰਾਵਾਂ, ਤਾਂ ਸਾਹਿਬ ਕਹਿੰਦੇ ਨੇ ਇਹ ਵੀ ਸਭ ਕੁਝ ਤੁਛ ਹੈ।
ਜੇਵਡ ਸਾਹਿਬ ਤੇ ਵਡ ਦਾਤੀ, ਦੇ ਦੇ ਕਰੇ ਰਜਾਈ।
ਸਾਹਿਬ ਆਖਦੇ ਨੇ ਪ੍ਰਮਾਤਮਾ ਖਸਮ ਜਿੱਡਾ ਵੱਡਾ ਆਪ ਹੈ ਨਾ, ਉਤਨੀਆਂ ਉਸ ਦੀਆਂ ਬਖਸ਼ਿਸ਼ਾਂ ਵੱਡੀਆਂ ਹਨ। ਜੋ ਰਜਾ ਦਾ ਮਾਲਕ ਸਾਈਂ ਹੋਰ ਵੀ ਬੇਅੰਤ ਤਾਕਤਾਂ ਦਾ ਦਾਤਾ ਹੈ। ਸਾਹਿਬ ਕਹਿੰਦੇ ਐ ਉਹ ਬਖਸ਼ਿਸ਼ ਕਰਦਾ ਹੈ, ਉਹ ਰਹਿਮਤ ਕਰਦਾ ਹੈ। ਸਾਹਿਬ ਕਹਿੰਦੇ ਨੇ ਅੱਗੇ ਬਖਸ਼ਿਸ਼ ਕਰ ਰਹੇ ਨੇ।
ਨਾਨਕ ਨਦਰ ਕਰੇ ਜਿਸ ਉਪਰ, ਸਚ ਨਾਮ ਵਡਿਆਈ।
ਸਾਹਿਬ ਆਖਦੇ ਨੇ ਅਸਲ ਗੱਲ ਇਹ ਹੈ ਕਿ ਜਿਸ ਬੰਦੇ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ ਨਾ, ਉਸ ਨੂੰ ਆਪਣੇ ਸੱਚੇ ਨਾਮ ਦੇ ਰਾਹੀਂ ਵਡਿਆਈ ਬਖਸ਼ਿਸ਼ ਕਰਦਾ, ਉਹਦੇ ਤੇ ਉਹ ਰਹਿਮਤ ਕਰਦਾ ਹੈ। ਇਹਨਾਂ ਮਾਨਸਿਕ ਤਾਕਤਾਂ ਨਾਲੋਂ ਵੱਧ ਕੇ ਨਾਮ ਦੀ ਬਰਕਤ ਹੈ।
ਮਹੱਲਾ ਦੂਜਾ।
ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ।
ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ।
ਮੂੰਹ ਬੋਲ ਬੋਲ ਕੇ ਰਜਦਾ ਨਹੀਂ, ਭਾਵ ਗੱਲਾਂ ਕਰਨ ਦਾ ਚਸਕਾ ਮੁੱਕਦਾ ਹੀ ਨਹੀਂ। ਕੰਨ ਗੱਲਾਂ ਸੁਣਨ ਲਈ ਸਾਹਿਬ ਕਹਿੰਦੇ ਆ ਰਜਦੇ ਹੀ ਨਹੀਂ। ਸਾਹਿਬ ਅੱਗੇ ਆਖਦੇ ਨੇ
ਅੱਖੀ ਦੇਖ ਨਾ ਰੱਜੀਆਂ, ਗੁਣ ਗਾਹਕ ਇਕ ਵੰਨ।
ਅੱਖਾਂ ਰੂਪ ਰੰਗ ਵੇਖ ਵੇਖ ਕੇ ਨਹੀਂ ਰਜਦੀਆਂ। ਸਾਹਿਬ ਆਖਦੇ ਨੇ ਇਹ ਸਾਰੇ ਇੰਦਰੇ ਜਿਹੜੇ ਨੇ ਨਾ, ਇੱਕ ਇੱਕ ਕਿਸਮ ਦੇ ਗੁਣਾਂ ਰਸਾਂ ਦੇ ਗਾਹਕ ਨੇ, ਆਪੋ ਆਪਣੇ ਰਸਾਂ ਦੀ ਗਾਹਕੀ ਵਿੱਚ ਰਜਦੇ ਹੀ ਨਹੀਂ। ਸਾਹਿਬ ਕਹਿੰਦੇ ਰਸਾਂ ਦੇ ਅਧੀਨ ਹੋਏ ਇਹਨਾਂ ਇੰਦਰਿਆਂ ਦਾ ਚਸਕਾ ਸਾਹਿਬ ਕਹਿੰਦੇ ਮੁੱਕਦਾ ਹੀ ਨਹੀਂ, ਹਟਦਾ ਹੀ ਨਹੀਂ।
ਭੁਖਿਆਂ ਭੁੱਖ ਨਾ ਉਤਰੈ, ਗਲੀ ਭੁੱਖ ਨਾ ਜਾਏ।
ਸਾਹਿਬ ਆਖਦੇ ਨੇ ਭੁੱਖ ਦੇ ਅਧੀਨ ਹੋਇਆਂ ਹੀ ਸਮਝਾਇਆ ਵੀ ਭੁੱਖ ਮਿਟਦੀ ਨਹੀਂ। ਸਾਹਿਬ ਕਹਿੰਦੇ ਅੱਗੇ ਆਖ ਰਹੇ ਨੇ
ਨਾਨਕ ਭੁੱਖਾ ਤਾ ਰੱਜੈ, ਜਾਂ ਗੁਣ ਕਹਿ ਗੁਣੀ ਸਮਾਏ।
ਤ੍ਰਿਸ਼ਨਾ ਦਾ ਮਾਰਿਆ ਮਨੁੱਖ ਕਦੇ ਵੀ ਤ੍ਰਿਪਤ ਨਹੀਂ ਹੋ ਸਕਦਾ ਜੇ ਗੁਣਾਂ ਦੇ ਮਾਲਕ ਪ੍ਰਮਾਤਮਾ ਦੇ ਗੁਣ ਵਿਚਾਰ ਕੇ ਉਸ ਦੇ ਵਿੱਚ ਲੀਨ ਹੋ ਜਾਏ। ਸਾਹਿਬ ਆਖਦੇ ਨੇ ਇਹ ਤ੍ਰਿਸ਼ਨਾ ਵਿੱਚ ਫਸਿਆ ਹੋਇਆ ਕਦੇ ਤ੍ਰਿਪਤ ਨਹੀਂ ਹੁੰਦਾ। ਜੇਕਰ ਗੁਰੂ ਦੇ ਚਰਨਾਂ ਵਿੱਚ ਲੱਗ ਜਾਵੇ, ਗੁਰੂ ਦੇ ਚਰਨੀ ਪੈ ਜਾਵੇ, ਸਾਹਿਬ ਕਹਿੰਦੇ ਇਹਨੂੰ ਸਬਰ ਸੰਤੋਖ ਆ ਸਕਦਾ ਹੈ।
ਪੌੜੀ ਵਿਣ ਸੱਚੇ ਸਭ ਕੂੜ, ਕੂੜ ਕਮਾਈਐ।
ਸਾਹਿਬ ਆਖਦੇ ਨੇ ਜੇ ਪਰਮਾਤਮਾ ਦਾ ਨਾਮ ਵਿਸਾਰ ਦਈਏ ਨਾ, ਤਾਂ ਬਾਕੀ ਜਿਹੜੇ ਸਭ ਕੁਝ ਕੂੜ ਹੀ ਹੈ। ਸਾਹਿਬ ਕਹਿੰਦੇ ਨੇ ਭਾਵੇਂ ਜਿੰਨੇ ਮਰਜ਼ੀ ਧਨ ਪਦਾਰਥ ਇਕੱਠੇ ਕਰ ਲਈਏ, ਜੇ ਨਾਮ ਨਹੀਂ ਹੈ, ਬੰਦਗੀ ਨਹੀਂ ਹੈ, ਤੇ ਸਭ ਕੂੜੋ ਕੂੜ ਹੀ ਦਿਖਾਈ ਦਿੰਦਾ ਹੈ।
ਵਿਣ ਸੱਚੇ ਕੂੜਿਆਰ ਬੰਨ ਚਲਾਈਐ।
ਇਸ ਕੂੜ ਵਿੱਚ ਮਨ ਇਤਨਾ ਗੱਡਿਆ ਜਾਂਦਾ ਹੈ, ਇਸ ਤੋਂ ਨਾਮ ਤੋਂ ਖੁੰਝੇ ਹੋਏ ਜਿਹੜੇ ਕੂੜ ਦੇ ਵਪਾਰੀ ਨੇ ਨਾ, ਮਾਇਆ ਦੇ ਬੰਧਨ ਉਹਨਾਂ ਨੂੰ ਜਕੜ ਕੇ ਭਟਕਾਉਂਦੇ ਹੀ ਫਿਰਦੇ ਨੇ।
ਵਿਣ ਸੱਚੇ ਤਨ ਛਾਰ ਛਾਰ ਚਲਾਈਐ।
ਸਾਹਿਬ ਆਖਦੇ ਨੇ ਇਸ ਦਾ ਇੱਕ ਨਕਾਰਾ ਸਰੀਰ ਮਿੱਟੀ ਵਿੱਚ ਹੀ ਰੁਲ ਜਾਂਦਾ ਹੈ, ਭਾਵ ਐਵੇਂ ਅਜਾਈ ਚਲਾ ਜਾਂਦਾ ਹੈ।
ਵਿਣ ਸੱਚੇ ਸਭ ਭੁਖ ਜੇ ਪੈਜੈ ਖਾਈਐ।
ਜੋ ਕੁਝ ਖਾਂਦਾ ਹੈ, ਪਹਿਨਦਾ ਹੈ, ਉਹ ਸਗੋਂ ਹੋਰ ਤ੍ਰਿਸ਼ਨਾ ਨੂੰ ਹੀ ਵਧਾ ਰਿਹਾ ਹੈ।
ਵਿਣ ਸੱਚੇ ਦਰਬਾਰ ਕੂੜ ਨਾ ਪਾਈਐ।
ਪਰਮਾਤਮਾ ਦਾ ਨਾਮ ਵਿਸਾਰ ਕੇ ਝੂਠ ਵਿੱਚ ਲੱਗਿਆਂ ਪਰਮਾਤਮਾ ਦਾ ਦਰਬਾਰ ਪ੍ਰਾਪਤ ਨਹੀਂ ਹੁੰਦਾ। ਸਾਹਿਬ ਆਖਦੇ ਨੇ
ਕੂੜੈ ਲਾਲਚ ਲਗ ਮਹਿਲ ਖੁਆਈਐ।
ਕੂੜੇ ਲਾਲਚ ਵਿੱਚ ਫਸ ਕੇ ਪਰਮਾਤਮਾ ਦਾ ਦਰ ਗਵਾ ਲਈਦਾ ਹੈ। ਸਾਹਿਬ ਕਹਿੰਦੇ ਨੇ ਇਹ ਝੂਠ, ਫਰੇਬ, ਮੋਹ ਔਰ ਸਾਹਿਬ ਕਹਿੰਦੇ ਸੰਸਾਰ ਦੇ ਜੰਜਾਲਾਂ ਦੇ ਵਿੱਚ ਇਹ ਰੁੱਝਾ ਮਨੁੱਖ ਪਰਮਾਤਮਾ ਦੇ ਦਰ ਦੀਆਂ ਹਾਜ਼ਰੀਆਂ, ਪਰਮਾਤਮਾ ਦੀਆਂ ਗੱਲਾਂ, ਉਹਦੇ ਗੁਣਾਂ ਨੂੰ ਸਾਹਿਬ ਕਹਿੰਦੇ ਗਵਾ ਲੈਂਦਾ ਹੈ।
ਸਭ ਜਗ ਠਗਿਓ ਠੱਗ ਆਈਐ ਜਾਈਐ।
ਇਸ ਕਰਕੇ ਇਹ ਜਗਤ ਕੂੜ ਰੂਪ ਠੱਗ ਦਾ ਠੱਗਿਆ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਹੈ।
ਤਨ ਮਹਿ ਤ੍ਰਿਸ਼ਨਾ ਅਗ ਸ਼ਬਦ ਬੁਝਾਈਐ।
ਸਤਿਗੁਰੂ ਜੀ ਆਖਦੇ ਨੇ ਮਨੁੱਖਾ ਸਰੀਰ ਜਿਹੜਾ ਹੈ ਨਾ, ਇਹ ਜੋ ਤ੍ਰਿਸ਼ਨਾ ਦੀ ਅੱਗ ਹੈ, ਇਹ ਕੇਵਲ ਗੁਰੂ ਦੇ ਸ਼ਬਦ ਦੇ ਰਾਹੀਂ ਬੁਝ ਸਕਦੀ ਹੈ। ਮਨੁੱਖਾ ਸਰੀਰ ਦੇ ਵਿੱਚੋਂ ਇਹ ਤ੍ਰਿਸ਼ਨਾ ਮੁੱਕ ਸਕਦੀ ਹੈ ਤੇ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਨਾਲ ਜੁੜਿਆਂ, ਸੇਵਾ ਟਹਿਲ ਕੀਤਿਆਂ।
ਸ਼ਲੋਕ ਮਹੱਲਾ ਪਹਿਲਾ।
ਰਾਗ ਮਾਝ ਦਾ ਅਗਲਾ ਸ਼ਲੋਕ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰ ਰਹੇ ਨੇ।
ਨਾਨਕ ਗੁਰ ਸੰਤੋਖ ਰਖ ਧਰਮ ਫੁੱਲ ਫਲ ਗਿਆਨ।
ਰੁੱਖ। ਸਾਹਿਬ ਆਖਦੇ ਨੇ ਨਾਨਕ ਗੁਰ ਸੰਤੋਖ ਰੁੱਖ, ਪੂਰਨ ਸੰਤੋਖ ਸਰੂਪ ਗੁਰੂ ਮਾਨੋ ਇੱਕ ਰੁੱਖ ਹੈ ਜਿਸ ਨੂੰ ਧਰਮ ਰੂਪ ਦਾ ਜਿਹੜਾ ਉਹ ਫਲ ਲੱਗਦਾ ਹੈ। ਸਾਹਿਬ ਆਖਦੇ ਨੇ ਗਿਆਨ ਰੂਪ ਫਲ ਲੱਗਦੇ ਨੇ, ਪ੍ਰੇਮ ਜਲ ਨਾਲ ਰਸਿਆ ਹੋਇਆ ਇਹ ਰੁੱਖ ਸਦਾ ਹੀ ਹਰਿਆ ਰਹਿੰਦਾ ਹੈ।
ਰਸ ਰਸਿਆ ਹਰਿਆ ਸਦਾ ਪੱਕੈ ਕਰਮ ਧਿਆਨ।
ਪਰਮਾਤਮਾ ਦੀ ਬਖਸ਼ਿਸ਼ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜਿਆਂ ਇਹ ਗਿਆਨ ਫਲ ਪੱਕਦਾ ਹੈ। ਜੋ ਮਨੁੱਖ ਪਰਮਾਤਮਾ ਦੀ ਮਿਹਰ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜਦੇ ਨੇ, ਉਸ ਨੂੰ ਪੂਰਨ ਗਿਆਨ ਪ੍ਰਾਪਤ ਹੋ ਜਾਂਦਾ ਹੈ।
ਪਤ ਕੇ ਸਾਦ ਖਾਧਾ ਲਹੈ ਦਾਨਾ ਕੈ ਸਿਰ ਦਾਨ।
ਇਹ ਗਿਆਨ ਜਿਹੜਾ ਹੈ ਫਲ ਨੂੰ ਖਾਣ ਵਾਲਾ ਹੈ। ਮਨੁੱਖ ਪ੍ਰਭੂ ਮੇਲ ਦੇ ਆਨੰਦ ਮਾਣਦਾ ਹੈ। ਮਨੁੱਖ ਸਦਾ ਲਈ ਪ੍ਰਭੂ ਦੇ ਦਰ ਤੋਂ ਇਹ ਸਭ ਤੋਂ ਵੱਡੀ ਬਖਸ਼ਿਸ਼ ਜਿਹੜੀ ਹੈ ਨਾਮ ਵਾਲੀ, ਉਹ ਪ੍ਰਾਪਤ ਕਰਦਾ ਹੈ।
ਮਹੱਲਾ ਪਹਿਲਾ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ।
ਸੋਇਨੇ ਕਾ ਬਿਰਖ ਪਤ ਪਰਵਾਲਾ ਫੁੱਲ ਜਵੇਹਰ ਲਾਲ।
ਸਾਹਿਬ ਆਖਦੇ ਨੇ ਗੁਰੂ ਮਾਨੋ ਸੋਨੇ ਦਾ ਰੁੱਖ ਹੈ। ਸਾਹਿਬ ਆਖਦੇ ਨੇ ਮੋਂਗਾ ਸ਼੍ਰੇਸ਼ਟ ਬਚਨ ਉਸਦੇ ਪੱਤਰ ਹਨ, ਲਾਲ ਜਵਾਹਰ ਗੁਰੂ ਵਾਕ ਉਸਦੇ ਫੁੱਲ ਹਨ।
ਤਿਤ ਫਲ ਰਤਨ ਲਗੈ ਮੁਖ ਭਾਖਤ ਹਿਰਦੈ ਹਿਰਦੈ ਨਿਹਾਲ।
ਸਾਹਿਬ ਆਖਦੇ ਨੇ ਉਸ ਗੁਰੂ ਰੁੱਖ ਨੂੰ ਮੂੰਹੋਂ ਉਚਾਰੇ ਹੋਏ ਸ੍ਰੇਸ਼ਟ ਬਚਨ ਰੂਪ ਜਿਹੜੇ ਨੇ ਨਾ, ਉਹ ਫਲ ਲੱਗਦੇ ਨੇ। ਗੁਰੂ ਆਪਣੇ ਹਿਰਦੇ ਵਿੱਚ ਸਦਾ ਹੀ ਖਿੜਿਆ ਰਹਿੰਦਾ ਹੈ।
ਨਾਨਕ ਕਰਮ ਹੋਵੈ ਮੁਖ ਮਸਤਕ ਲਿਖਿਆ ਹੋਵੈ ਲੇਖ।
ਸਾਹਿਬ ਆਖਦੇ ਨੇ ਜਿਸ ਮਨੁੱਖ ਉਤੇ ਪਰਮਾਤਮਾ ਦੀ ਮਿਹਰ ਹੋਵੇ, ਜਿਸ ਦੇ ਮੂੰਹ ਮੱਥੇ ਤੇ ਭਾਗ ਹੋਵੇ, ਉਹਦੇ ਚੰਗੇ ਲੇਖ ਜਾਗ ਜਾਣ, ਭਾਗ ਜਾਗ ਜਾਣ।
68 ਤੀਰਥ ਗੁਰ ਕੀ ਚਰਣੀ ਪੂਜੈ ਸਦਾ ਵਸੇਖ।
ਸਾਹਿਬ ਆਖਦੇ ਨੇ ਕਿ ਜਿਹਦੇ ਭਾਗ ਜਾਗ ਜਾਂਦੇ ਨੇ, ਉਹ ਗੁਰੂ ਦੀ ਚਰਨੀ ਲੱਗ ਕੇ ਗੁਰੂ ਦੇ ਚਰਨਾਂ ਨੂੰ 68 ਤੀਰਥਾਂ ਨਾਲੋਂ ਵਿਸ਼ੇਸ਼ ਜਾਣ ਕੇ ਗੁਰੂ ਦੇ ਚਰਨਾਂ ਨੂੰ ਹੀ ਪੂਜਦਾ ਹੈ।
ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅਗ।
ਨਿਰਦਇਤਾ ਅਤੇ ਮੋਹ, ਲੋਭ, ਕ੍ਰੋਧ ਇਹ ਚਾਰੇ ਅੱਗ ਦੀਆਂ ਨਦੀਆਂ ਨੇ, ਜਗਤ ਦੇ ਵਿੱਚ ਚੱਲ ਰਹੀਆਂ ਨੇ।
ਪਵੈ ਦਜੈ ਨਾਨਕਾ ਤਰੀਐ ਕਰਮੀ ਲਗ।
ਜੋ ਜੋ ਮਨੁੱਖ ਇਹਨਾਂ ਨਦੀਆਂ ਵਿੱਚ ਵੜਦੇ ਨੇ ਨਾ, ਉਹ ਸੜਦੇ ਹੀ ਜਾਂਦੇ ਨੇ, ਸੁਆਹ ਹੁੰਦੇ ਜਾਂਦੇ ਨੇ। ਪਰਮਾਤਮਾ ਦੀ ਮਿਹਰ ਨਾਲ ਗੁਰੂ ਦੇ ਚਰਨਾਂ ਵਿੱਚ ਲੱਗ ਕੇ ਇਹਨਾਂ ਨਦੀਆਂ ਤੋਂ ਪਾਰ ਲੰਘ ਜਾਈਦਾ ਹੈ।
ਪੌੜੀ ਜੀਵ ਦਿਆ ਮਰ ਮਾਰ ਨਾ ਪਛੋਤਾਈਐ।
ਹੇ ਬੰਦੇ, ਇਸ ਤ੍ਰਿਸ਼ਨਾ ਨੂੰ ਮਾਰ ਕੇ ਜਿਉਂਦਿਆਂ ਹੀ ਮਰ, ਤਾਂ ਕਿ ਅੰਤ ਨੂੰ ਪਛਤਾਣਾ ਨਾ ਪਵੇ।
ਝੂਠਾ ਏ ਸੰਸਾਰ ਕਿਨ ਸਮਝਾਈਐ।
ਕਿਸੇ ਵਿਰਲੇ ਨੂੰ ਸਮਝ ਆਉਂਦੀ ਹੈ ਕਿ ਇਹ ਸੰਸਾਰ ਝੂਠਾ ਹੈ।
ਸੱਚ ਨਾ ਧਰੇ ਪਿਆਰ ਧੰਦੈ ਧਾਈਐ।
ਆਮ ਤੌਰ ਤੇ ਜੀਵ ਤਿਸਨਾ ਅਧੀਨ ਹੋ ਕੇ ਜਗਤ ਦੇ ਧੰਦੇ ਵਿੱਚ ਭਟਕਦਾ ਫਿਰਦਾ ਹੈ, ਸੱਚ ਵਿੱਚ ਪਿਆਰ ਨਹੀਂ ਪਾਉਂਦਾ, ਸੱਚ ਨੂੰ ਪਛਾਣਦਾ ਨਹੀਂ।
ਕਾਲ ਬੁਰਾਖੈ ਕਾਲ ਸਿਰ ਦੁਨਿਆਈਐ।
ਸਾਹਿਬ ਕਹਿੰਦੇ ਨੇ ਇੱਕ ਗੱਲ ਚੇਤੇ ਨਹੀਂ ਰੱਖਦਾ, ਭੈੜਾ ਕਾਲ ਜਿਹੜਾ ਹੈ ਨਾ, ਨਾਸ ਕਰਨ ਵਾਲਾ ਕਾਲ ਜਿਹੜਾ ਹੈ, ਦੁਨੀਆ ਦੇ ਸਿਰ ਤੇ ਹਰ ਵੇਲੇ ਖੜਾ ਹੈ।
ਹੁਕਮੇ ਸਿਰਜਣਦਾਰ ਮਾਰੇ ਦਾਈਐ।
ਇਹ ਜੰਮ ਜਿਹੜੇ ਨੇ ਨਾ ਪ੍ਰਭੂ ਦੇ ਹੁਕਮ ਵਿੱਚ ਹਰੇਕ ਦੇ ਸਿਰ ਉੱਤੇ ਮੌਜੂਦ ਨੇ, ਦਾਅ ਲਾ ਕੇ ਇਹ ਮਾਰਦੇ ਨੇ।
ਆਪੇ ਦੇ ਪਿਆਰ ਮਨ ਵਸਾਈਐ।
ਸਾਹਿਬ ਕਹਿੰਦੇ ਜੀਵਾਂ ਦੇ ਵੀ ਕੀ ਵੱਸ ਹੈ, ਪਰਮਾਤਮਾ ਆਪ ਹੀ ਆਪਣੇ ਪਿਆਰ ਬਖਸ਼ਦਾ ਹੈ, ਜੀਵ ਦੇ ਮਨ ਵਿੱਚ ਆਪਣਾ ਹੀ ਆਪ ਵਸਾਉਂਦਾ ਹੈ।
ਮੋਹਤ ਨਾ ਚਸਾ ਵਿਲੰਮ ਭਰੀਐ ਪਾਈਐ।
ਜਦੋਂ ਸਵਾਸ ਪੂਰੇ ਹੋ ਜਾਂਦੇ ਨੇ ਨਾ ਤੇ ਪਲਕ ਮਾਤਰ ਇੱਥੇ ਢਿੱਲ ਨਹੀਂ ਮਿਲਦੀ। ਸਾਹਿਬ ਕਹਿੰਦੇ ਢਿੱਲ ਨਹੀਂ ਲਾ ਜਾ ਸਕਦੀ। ਸਾਹਿਬ ਕਹਿੰਦੇ ਐ ਇੱਕ ਖਿੰਨ ਮਾਤਰ ਦੇ ਵਿੱਚ ਜਦੋਂ ਸਵਾਸ ਨਿਕਲ ਜਾਂਦੇ ਨੇ, ਇੱਥੋਂ ਤੁਰਨਾ ਹੀ ਪਵੇਗਾ।
ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ।
ਇਹ ਗੱਲ ਸਤਿਗੁਰੂ ਦੀ ਮਿਹਰ ਦੇ ਨਾਲ ਕੋਈ ਵਿਰਲਾ ਬੰਦਾ ਹੀ ਸਮਝ ਸਕਦਾ ਹੈ ਤੇ ਸੱਚ ਵਿੱਚ ਜੁੜਦਾ ਹੈ, ਸੱਚ ਦੇ ਮਾਰਗ ਤੇ ਚੱਲਦਾ ਹੈ, ਜੇਕਰ ਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਹੋਵੇ।
ਸ਼ਲੋਕ ਮਹੱਲਾ ਪਹਿਲਾ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਰਾਗ ਮਾਝ ਦੀ ਵਾਰ ਦਾ ਅਗਲਾ ਸ਼ਲੋਕ ਬਖਸ਼ਿਸ਼ ਕਰ ਰਹੇ ਨੇ।
ਤੁਮੀ ਤੁਮਾ ਵਿਸ ਅਕ ਧਤੂਰਾ ਨਿਮ ਫਲ।
ਸਾਹਿਬ ਆਖਦੇ ਨੇ ਤੁੰਮੀ ਤੁੰਮਾ ਵਿਸ ਅਕ ਧਤੂਰਾ ਨਿੰਮ ਫਲ। ਤੁੰਮੀ ਅਤੇ ਤੁੰਮਾ ਜ਼ਹਿਰ ਅੱਕ ਧਤੂਰਾ ਤੋਂ ਨਿੰਮ ਰੂਪ ਫਲ ਆਦਿ ਕੁੜੱਤਣ ਵਾਲੇ ਇਹ ਜਿਹੜੇ ਪਦਾਰਥ ਨੇ ਨਾ,
ਮਨ ਮੁਖ ਵਸੈ ਤਿਸ ਜਿਸ ਤੂੰ ਚਿਤ ਨਾ ਆਵਹੀ।
ਉਹਦੇ ਮਨ ਵਿੱਚ ਤੇ ਮੂੰਹ ਵਿੱਚ ਇਹ ਸਾਰੇ ਵਸ ਰਹੇ ਨੇ। ਸਾਹਿਬ ਕਹਿੰਦੇ ਜਿਸ ਮਨੁੱਖ ਦੇ ਵਿੱਚ ਤੂੰ ਨਹੀਂ ਵਸਦਾ ਨਾ, ਭਾਵ ਉਹਨਾਂ ਦੇ ਮਨ ਦੇ ਵਿੱਚ ਤੁੰਮਾ ਅਤੇ ਤੁੰਮਾ ਜ਼ਹਿਰ ਅੱਕ ਧਤੂਰਾ ਜਿਹੜੇ ਨਿੰਮ ਨੇ, ਇਹਨਾਂ ਦੀ ਜਿੰਨੀ ਕੁੜੱਤਣ ਹੈ ਨਾ, ਪਰਮਾਤਮਾ ਨੂੰ ਦੇ ਨਾਮ ਨੂੰ ਵਿਸਾਰਨ ਵਾਲੇ ਦੇ ਮਨ ਵਿੱਚ ਇੰਨੀ ਕੁੜੱਤਣ ਹੁੰਦੀ ਹੈ, ਮੂੰਹੋਂ ਵੀ ਉਹ ਕੋੜੇ ਬਚਨ ਹੀ ਬੋਲਦਾ ਹੈ।
ਨਾਨਕ ਕਹੀਐ ਕਿਸ ਹੰਡਨ ਕਰਮਾ ਬਾਹਰੇ।
ਐਸੇ ਜਿਹੜੇ ਬਦਨਸੀਬ ਬੰਦੇ ਭਟਕਦੇ ਫਿਰਦੇ ਨੇ ਨਾ, ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਇਹਨਾਂ ਦੀ ਵਿਥਿਆ ਕੀ ਦਸੀਏ। ਭਾਵ ਪਰਮਾਤਮਾ ਆਪ ਹੀ ਇਹਨਾਂ ਦੇ ਇਸ ਰੋਗ ਨੂੰ ਦੂਰ ਕਰਨ ਵਾਲਾ ਹੈ, ਤਾਂ ਉਹ ਆਪ ਹੀ ਕਿਰਪਾ ਕਰਕੇ ਇਸ ਰੋਗ ਨੂੰ ਦੂਰ ਕਰੇ।
ਮਹੱਲਾ ਪਹਿਲਾ।
ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ।
ਮਤ ਪੰਖੇਰੋ ਕਿਰਤ ਸਾਥ, ਕਬ ਊਤਮ ਕਬ ਨੀਚ।
ਮਨੁੱਖਾਂ ਦੀ ਮੱਤ ਜਿਹੜੀ ਹੈ ਨਾ, ਮਾਨੋ ਇੱਕ ਪੰਛੀ ਹੈ, ਉਸਦੇ ਪਿਛਲੇ ਕੀਤੇ ਹੋਏ ਕਰਮਾਂ ਦੇ ਕਾਰਨ ਇਹ ਉਹਨਾਂ ਦਾ ਸੁਭਾਅ ਬਣਿਆ ਹੋਇਆ ਹੈ, ਇਹ ਸੁਭਾਅ ਉਹਨਾਂ ਦਾ ਸਾਥੀ ਬਣਿਆ ਹੋਇਆ। ਇਹ ਸੁਭਾਅ ਦੇ ਸੰਗ ਕਰਕੇ ਮੱਤ ਕਦੇ ਚੰਗੀ ਹੈ ਤੇ ਕਦੀ ਨੀਵੀਂ ਹੈ, ਕਦੀ ਉੱਚੀ ਹੈ, ਕਦੀ ਭੈੜੀ ਹੈ। ਸਾਹਿਬ ਅੱਗੇ ਆਖ ਰਹੇ ਨੇ,
ਕਬ ਚੰਦਨ ਕਬ ਅਕ ਡਾਲ, ਕਬ ਉੱਚੀ ਪ੍ਰੀਤ।
ਸਾਹਿਬ ਕਦੇ ਨੇ ਕਹਿੰਦੇ ਨੇ ਕਿ ਕਦੇ ਇਹ ਮਤ ਰੂਪ ਜਿਹੜੀ ਹੈ ਨਾ ਪੰਛੀ ਚੰਦਨ ਦੇ ਬੂਟੇ ਤੇ ਜਾ ਕੇ ਬੈਠਦਾ ਏ। ਇਹ ਮਤ ਰੂਪ ਪੰਛੀ ਜਿਹੜਾ ਕਦੇ ਚੰਦਨ ਦੇ ਬੂਟੇ ਤੇ ਬੈਠਦਾ, ਕਦੇ ਅੱਕ ਦੀ ਡਾਲੀ ਉੱਤੇ ਜਾ ਕੇ ਬੈਠ ਜਾਂਦਾ, ਕਦੇ ਇਸ ਦੇ ਅੰਦਰ ਉੱਚੀ ਪ੍ਰਭੂ ਦੇ ਚਰਨਾਂ ਦੀ ਪ੍ਰੀਤ ਆ ਜਾਂਦੀ ਹੈ। ਸਾਹਿਬ ਅੱਗੇ ਆਖਦੇ ਨੇ,
ਨਾਨਕ ਹੁਕਮ ਚਲਾਈਐ ਸਾਹਿਬ ਲੱਗੀ ਰੀਤ।
ਪਰ ਸਾਹਿਬ ਜੀ ਆਖਦੇ ਨੇ, ਪਰ ਕਿਸੇ ਦੇ ਵੀ ਕੀ ਵੱਸ ਦੀ ਗੱਲ ਹੈ, ਮਾਲਕ ਦੀ ਇਹ ਧੁਰੋਂ ਹੀ ਰੀਤ ਤੁਰੀ ਆਉਂਦੀ ਹੈ ਕਿ ਉਹ ਸਭ ਜੀਵਾਂ ਨੂੰ ਆਪਣੇ ਹੁਕਮ ਵਿੱਚ ਤੋਰ ਰਿਹਾ ਹੈ। ਭਾਵ ਉਹਦੇ ਹੁਕਮ ਅਨੁਸਾਰ ਹੀ ਕੋਈ ਚੰਗੀ ਤੇ ਕੋਈ ਮੰਦੀ ਮਤ ਵਾਲਾ ਹੈ।
ਪੌੜੀ ਕੇਤੇ ਕਹੈ ਵਖਾਨ, ਕਹਿ ਕਹਿ ਜਾਵਣਾ।
ਬੇਅੰਤ ਜੀਵ ਪਰਮਾਤਮਾ ਦੇ ਗੁਣਾਂ ਦਾ ਬਿਆਨ ਕਰਦੇ ਆਏ ਨੇ, ਬਿਆਨ ਕਰਕੇ ਜਗਤ ਤੋਂ ਚਲੇ ਗਏ ਨੇ।
ਵੇਦ ਕਹੈ ਵਖਿਆਨ, ਅੰਤ ਨ ਪਾਵਣਾ।
ਸਾਹਿਬ ਆਖਦੇ ਨੇ ਵੇਦ ਆਦਿਕ ਧਰਮ ਪੁਸਤਕ ਵੀ ਉਸ ਦੇ ਗੁਣ ਦੱਸਦੇ ਨੇ, ਪਰ ਉਸ ਕਿਸੇ ਨੇ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ।
ਪੜੀਐ ਨਾਹੀ ਭੇਦ ਬੁਝੈ ਪਾਵਣਾ।
ਸਾਹਿਬ ਆਖਦੇ ਨੇ ਵੇਦ ਆਦਿਕ ਧਰਮ ਪੁਸਤਕ ਵੀ ਉਹਦੇ ਗੁਣ ਹੀ ਦੱਸਦੇ ਨੇ, ਪਰ ਕਿਤੇ ਉਹਦੇ ਗੁਣਾਂ